ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ। ਇਹ ਬੇਨਤੀ ਉਹਨਾਂ ਕਿਸਾਨ ਦੋਸਤਾਂ ਵਾਸਤੇ ਹੈਗੀ ਹੈ ਜਿਹੜੇ ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ ਸਕੀਮ ਦਾ ਲਾਭ ਲੈ ਰਹੇ ਨੇ। ਉਹਨਾਂ ਨੂੰ ਬੇਨਤੀ ਹੈਗੀ ਹੈ ਕਿ ਇਹ ਸਕੀਮ ਦਾ ਲਾਭ ਲੈਣ ਵਾਸਤੇ ਹੁਣ ਤੁਹਾਨੂੰ ਜਿਹੜੀ ਆਪਣੀ ਲੈਂਡ ਸੀਡਿੰਗ, ਜਿਹਨੂੰ ਆਪਾਂ ਜ਼ਮੀਨ ਦੀ ਡਿਟੇਲ ਕਹਿ ਸਕਦੇ ਹਾਂ, ਈ ਕੇ ਵਾਈ ਸੀ ਅਤੇ ਆਪਣੇ ਬੈਂਕ ਖਾਤੇ ਦੀ ਜਿਹੜਾ ਹੈਗਾ ਵਾ ਉਹਨੂੰ ਆਧਾਰ ਕਾਰਡ ਦੇ ਨਾਲ ਲਿੰਕ ਕਰਾਉਣਾ ਜ਼ਰੂਰੀ ਹੈਗਾ ਵਾ। ਆਪ ਜੀ ਨੂੰ ਬੇਨਤੀ ਹੈ ਕਿ ਇਹ ਜਲਦੀ ਤੋਂ ਜਲਦ ਲਿੰਕ ਕਰਵਾ ਲਓ। ਲਿੰਕ ਕਰਵਾਉਣ ਵਾਸਤੇ ਤੁਸੀਂ ਜਿਹੜਾ ਤੁਹਾਡਾ ਮੌਜੂਦਾ ਕੋਈ ਖੇਤੀਬਾੜੀ ਦਫ਼ਤਰ ਹੈਗਾ ਜਾਂ ਇੱਕ ਪਿੰਡਾਂ ਦੇ ਵਿੱਚ ਕਾਮਨ ਸਰਵਿਸ ਸੈਂਟਰ ਬਣੇ ਹੁੰਦੇ ਨੇ ਅਤੇ ਜਾਂ ਇੰਡੀਅਨ ਪੋਸਟ ਪੇਮੈਂਟ ਬੈਂਕ ਹੈਗੇ ਨੇ, ਥਾਂ ਥਾਂ 'ਤੇ ਖੁੱਲ੍ਹੇ ਹੋਏ ਨੇ, ਉਹਨਾਂ ਦੇ ਨਾਲ ਜਾ ਕੇ ਸੰਪਰਕ ਕਰ ਸਕਦੇ ਹੋ। ਉੱਥੇ ਜਾ ਕੇ ਤੁਹਾਡੀ ਜਿਹੜੀ ਇਹ ਲੈਂਡ ਸੀਡਿੰਗ ਅਤੇ ਈ ਕੇ ਵਾਈ ਸੀ ਅਤੇ ਆਧਾਰ ਕਾਰਡ ਨਾਲ ਜਿਹੜੇ ਤੁਹਾਡੇ ਬੈਂਕ ਖਾਤੇ ਨੇ ਉਹ ਲਿੰਕ ਹੋ ਜਾਣਗੇ ਅਤੇ ਤੁਹਾਡੀ ਜਿਹੜੀ ਇਹ ਸਕੀਮ ਦਾ ਲਾਭ ਤੁਹਾਨੂੰ ਲਗਾਤਾਰ ਮਿਲਦਾ ਰਹੂਗਾ। ਸੋ ਇਸ ਸੰਬੰਧੀ ਜੇਕਰ ਤੁਸੀਂ ਕੋਈ ਹੋਰ ਜਾਣਕਾਰੀ ਵੀ ਲੈਣੀ ਹੈਗੀ ਹੈ ਤਾਂ ਇੱਕ ਨੰਬਰ ਨੋਟ ਕਰ ਲਓ, ਸਤੱਤਰ ਇੱਕ ਸੌ ਛੇ ਪੈਂਹਠ ਸੱਤ ਸੌ ਪੱਚੀ, ਅਤੇ ਈਮੇਲ I D ਹੈਗੀ ਹੈ P M Kisan ninety eight at Gmail dot com. ਸੋ ਕਿਸਾਨ ਦੋਸਤੋ, ਬੇਨਤੀ ਹੈ ਕਿ ਇਹ ਜਿਹੜੀ ਸਕੀਮ ਹੈਗੀ ਹੈ ਪੀ ਐਮ ਕਿਸਾਨ ਸਨਮਾਨ ਨਿਧੀ ਸਕੀਮ ਦਾ, ਇਹਦਾ ਲਾਭ ਚਾਲੂ ਰੱਖਣ ਵਾਸਤੇ ਇਹ ਜਿਹੜੀਆਂ ਤਿੰਨ ਚੀਜ਼ਾਂ ਹੈਗੀਆਂ, ਆਪਣੇ ਲੈਂਡ ਸੀਡਿੰਗ ਅਤੇ ਈ ਕੇ ਵਾਈ ਸੀ ਅਤੇ ਜਿਹੜੇ ਬੈਂਕ ਖਾਤੇ ਨੇ ਆਧਾਰ ਕਾਰਡ ਨਾਲ ਲਿੰਕ ਕਰਵਾ ਕੇ ਜਲਦੀ ਤੋਂ ਜਲਦੀ ਅਪਡੇਟ ਕਰਵਾ ਲਓ, ਤਾਂ ਜੋ ਤੁਹਾਨੂੰ ਇਸ ਸਕੀਮ ਦਾ ਲਾਭ ਭਵਿੱਖ ਵਿੱਚ ਵੀ ਬੇਰੋਕ ਟੋਕ ਮਿਲਦਾ ਰਹੇ। Thank you.